ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ Jhuddu TV ਦੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਕਹਾਣੀ ਹੈਗੀ ਹੈ ਜੀ Alibaba ਤੇ 40 ਚੋਰਾਂ ਦੀ। ਹੋ ਸਕਦਾ ਤੁਸੀਂ ਪਹਿਲਾਂ ਸੁਣੀ ਹੋਵੇ ਤੇ ਫਿਲਮ ਵੀ ਬਣ ਚੁੱਕੀ ਹੈ ਇੱਕ ਧਰਮਿੰਦਰ ਹੋਣਾਂ ਦੀ। ਤੇ ਮੈਂ ਪਹਿਲਾਂ ਪੂਰੀ ਕਹਾਣੀ ਨਹੀਂ ਸੁਣੀ ਸੀ, ਨਾਮ ਜ਼ਰੂਰ ਨਾਮ ਸੁਣਿਆ ਸੀਗਾ। ਤੇ ਕਹਾਣੀ ਕੁਛ ਇਸ ਤਰ੍ਹਾਂ ਕਿ ਪਰਸ਼ੀਆ ਦੇ ਵਿੱਚ ਇੱਕ ਵਪਾਰੀ ਹੁੰਦਾ ਤੇ ਉਹਦੇ ਦੋ ਮੁੰਡੇ ਹੁੰਦੇ ਆ। ਛੋਟੇ ਦਾ ਨਾਮ ਹੁੰਦਾ Alibaba ਤੇ ਵੱਡੇ ਦਾ ਨਾਮ ਹੁੰਦਾ ਕਾਸਿਮ। ਤੇ ਵਪਾਰੀ ਦੀ ਮੌਤ ਤੋਂ ਬਾਅਦ ਉਹਦੇ ਦੋਵੇਂ ਮੁੰਡੇ ਉਹਦਾ ਵਪਾਰ ਸਾਂਭਦੇ ਆ, ਕਾਸਿਮ ਤੇ Alibaba. ਕਾਸਿਮ ਥੋੜ੍ਹਾ ਜਿਹਾ ਲਾਲਚੀ ਬੰਦਾ ਹੁੰਦਾ, ਲਾਲਚੀ ਕਿਸਮ ਦਾ, ਤੇ ਉਹ Alibaba ਨੂੰ ਧੋਖੇ ਨਾਲ ਵਪਾਰ 'ਚੋਂ ਬਾਹਰ ਕੱਢ ਦਿੰਦਾ, ਐਵੇਂ ਝੂਠੀ ਕੋਈ ਤੋਹਮਤ ਲਾ ਕੇ, ਤੇ ਆਪ ਸਾਰੇ ਵਪਾਰ 'ਤੇ ਕਬਜ਼ਾ ਕਰ ਲੈਂਦਾ। ਤੇ Alibaba ਫਿਰ ਆਪਣੀ ਘਰ ਵਾਲੀ ਦੇ ਨਾਲ ਅਲੱਗ ਰਹਿਣ ਲੱਗ ਜਾਂਦਾ, ਗਰੀਬੀ ਦੀ ਜ਼ਿੰਦਗੀ ਜਿਹੀ ਬਤੀਤ ਕਰਨ ਲੱਗ ਜਾਂਦਾ। ਉਹ ਮਤਲਬ ਆਪਦੇ ਗੁਜ਼ਾਰੇ ਲਈ ਕੀ ਕਰਦਾ, ਜੰਗਲ ਦੇ ਵਿੱਚ ਜਾਂਦਾ, ਲੱਕੜਾਂ ਲੁੱਕੜਾਂ ਕੱਟ ਕੇ ਮਤਲਬ ਵਪਾਰ ਦੇ ਉਹਦੇ ਬਾਜ਼ਾਰ ਦੇ ਵਿੱਚ ਵੇਚਦਾ। ਤੇ ਇੱਕ ਦਿਨ ਕੀ ਹੁੰਦਾ, ਲੱਕੜਾਂ ਕੱਟਣ ਗਏ ਨੂੰ ਉਹਨੂੰ ਦਿਖਦਾ ਵੀ ਕਈ ਮਤਲਬ ਇੱਕ ਘੋੜਿਆਂ ਦਾ ਕਾਫਲਾ ਉੱਧਰ ਨੂੰ ਆ ਰਿਹਾ ਤੇ ਮਤਲਬ 30-40 ਜਾਣੇ ਆ ਉਹ। ਤੇ ਉਹ ਲੁਕ ਜਾਂਦਾ ਉਹਨਾਂ ਨੂੰ ਦੇਖ ਕੇ। ਜਦੋਂ ਨੇੜੇ ਆਉਂਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਡਾਕੂ ਨੇ ਜਾਂ ਲੁਟੇਰੇ ਨੇ ਜਾਂ ਚੋਰ ਨੇ। ਖੰਜਰ ਖੁੰਜਰ ਲੱਗੇ ਹੁੰਦੇ ਆ ਉਹਨਾਂ ਦੇ, ਖੰਜਰ ਖੁੰਜਰ ਟੰਗੇ ਹੁੰਦੇ ਆ ਤੇ ਆਪਣਾ ਉਹਨਾਂ ਕੋਲ ਗਠੜੀਆਂ ਹੁੰਦੀਆਂ ਕੁਛ, ਜਿਵੇਂ ਚੋਰੀ ਦੇ ਮਾਲ ਦੀਆਂ, ਹੈ ਨਾ। ਤੇ ਉਹ ਕੀ ਕਰਦੇ ਆ, ਇੱਕ ਪੱਥਰ ਜਿਹੇ ਦੇ ਮੂਹਰੇ ਜਾ ਕੇ ਖੜ੍ਹ ਜਾਂਦੇ ਆ, ਇੱਕ ਚੱਟਾਨ ਦੇ ਮੂਹਰੇ। ਤੇ ਉਹਨਾਂ ਵਿੱਚੋਂ ਇੱਕ ਬੰਦਾ ਉਤਰਦਾ, ਉਤਰ ਕੇ ਕਹਿੰਦਾ, "ਖੁੱਲ੍ਹ ਜਾ ਸਿਮ ਸਿਮ।" ਤੇ ਦੇਖਦੇ ਦੇਖਦੇ ਕੀ ਹੁੰਦਾ ਵੀ ਇੱਕ ਚੱਟਾਨ ਜਿਹੀ ਪਰੇ ਹੁੰਦੀ ਹੈ ਤੇ ਇੱਕ ਗੁਫਾ ਦਾ ਰਸਤਾ ਬਣ ਜਾਂਦਾ ਤੇ ਉਹ ਸਾਰੇ ਅੰਦਰ ਚਲੇ ਜਾਂਦੇ ਆ। Alibaba ਦੇਖ ਕੇ ਬੜਾ ਹੈਰਾਨ ਹੁੰਦਾ ਤੇ ਅੰਦਰ ਜਾਂਦੇ ਆ, ਅੰਦਰੋਂ ਥੋੜ੍ਹੇ ਟਾਈਮ ਬਾਅਦ ਬਾਹਰ ਆਉਂਦੇ ਆ ਤੇ ਖਾਲੀ ਹੱਥ ਹੁੰਦੇ ਆ। ਤੇ ਉਹ ਦੇਖ Alibaba ਨੂੰ ਪਤਾ ਲੱਗ ਜਾਂਦਾ ਵੀ ਇਹ ਗੁਫਾ ਦੇ ਵਿੱਚ ਇਹ ਆਪਦਾ ਚੋਰੀ ਦਾ ਮਾਲ ਮੂਲ ਲੁਕਾਉਂਦੇ ਆ, ਹੈ ਨਾ, ਚੋਰ ਨੇ। ਤੇ ਜਦੋਂ ਉਹ ਥੋੜ੍ਹੇ ਅੱਖਾਂ ਤੋਂ ਦੂਰ ਹੋ ਜਾਂਦੇ ਆ, ਕਾਫੀ ਦੂਰ ਲੰਘ ਜਾਂਦੇ ਆ, ਮੁੜ ਕੇ ਵਾਪਸ ਚਲੇ ਜਾਂਦੇ ਆ। ਫਿਰ Alibaba ਕੀ ਕਰਦਾ, ਅੰਦਰ ਜਾਂਦਾ ਗੁਫਾ ਦੇ, ਉਹੀ ਮਤਲਬ ਗੁਫਾ ਕੋਲੇ ਜਾਂਦਾ ਤੇ ਕਹਿੰਦਾ, "ਖੁੱਲ੍ਹ ਜਾ ਸਿਮ ਸਿਮ।" ਉਵੇਂ ਹੀ ਗੁਫਾ ਦਾ ਰਸਤਾ ਬਣ ਜਾਂਦਾ, ਅੰਦਰ ਜਾਂਦਾ, ਦੇਖਦਾ, ਦੇਖ ਕੇ ਹੈਰਾਨ ਹੋ ਜਾਂਦਾ ਵੀ ਖਜ਼ਾਨਾ ਹੀ ਖਜ਼ਾਨਾ, ਢੇਰ ਲੱਗੇ ਪਏ ਆ ਸੋਨੇ ਚਾਂਦੀ ਦੇ। ਉਹ ਕੀ ਕਰਦਾ ਬਈ ਮਤਲਬ ਇੱਕ ਪੋਟਲੀ ਜਿਹੀ, ਮੈਂ ਕਿਹਾ ਇੱਕ ਗਠੜੀ ਜਿਹੀ ਚੱਕ ਲੈਂਦਾ ਤੇ ਮੋਹਰਾਂ ਜਿਹੀਆਂ ਪਾ ਲੈਂਦਾ ਉਹਦੇ 'ਚ, ਹੈ ਨਾ, ਅਸ਼ਰਫੀਆਂ, ਅਸ਼ਰਫੀਆਂ ਕਹਿੰਦੇ ਆ। ਤੇ ਘਰੇ ਜਾਂਦਾ, ਘਰੇ ਜਾ ਕੇ ਆਪਣੀ ਘਰ ਵਾਲੀ ਨੂੰ ਦਿਖਾਉਂਦਾ। ਘਰ ਵਾਲੀ ਬੜਾ ਹੈਰਾਨ ਹੁੰਦੀ ਆ ਉਹ ਤੇ ਕਹਿੰਦੀ ਵੀ ਤੂੰ ਚੋਰੀ ਕੀਤੀ ਆ? ਕਹਿੰਦਾ, ਨਹੀਂ, ਚੋਰੀ ਨਹੀਂ ਕੀਤੀ, ਇਹ ਪਹਿਲਾਂ ਹੀ ਚੋਰੀ ਦਾ ਸੀਗਾ ਮਾਲ। ਤੇ ਘਰ ਵਾਲੀ ਕਹਿੰਦੀ ਵੀ ਆਪਾਂ ਇਹਨਾਂ ਨੂੰ ਗਿਣਦੇ ਹਾਂ। ਉਹ ਕਹਿੰਦੇ, ਰਹਿਣ ਦੇ, ਵੀ ਗਿਣਨਾ ਤਾਂ ਬਹੁਤ ਔਖਾ, ਉਹ ਕਾਫੀ ਨੇ ਤੇ ਵੀ ਆਪਾਂ ਤੋਲ ਲੈਂਦੇ ਹਾਂ। ਘਰ ਵਾਲੀ ਕਹਿੰਦੀ ਵੀ ਹਾਂ, ਤੋਲ ਲੈਂਦੇ ਹਾਂ। ਤੇ ਉਹ ਕਾਸਿਮ ਦੇ ਘਰੇ ਜਾਂਦੀ ਆ, ਮਤਲਬ ਉਹਦੇ ਵੱਡੇ ਭਰਾ ਦੇ, ਆਪਦੇ ਜੇਠ ਦੇ ਘਰੇ ਜਾਂਦੀ ਆ ਤੇ ਆਪਦੀ ਜਠਾਣੀ ਨੂੰ ਕਹਿੰਦੀ ਵੀ ਮੈਨੂੰ ਤੱਕੜੀ ਚਾਹੀਦੀ ਆ, ਹੈ ਨਾ, ਵੀ ਅਸੀਂ ਅਨਾਜ ਤੋਲਣਾ। ਤੇ ਕਾਸਿਮ ਦੀ ਘਰ ਵਾਲੀ ਕਾਫੀ ਚਲਾਕ ਔਰਤ ਹੁੰਦੀ ਆ। ਉਹ ਕਹਿੰਦੀ ਵੀ ਮਤਲਬ ਉਹ ਥੋੜ੍ਹਾ ਜਿਹਾ ਜਲਣ ਹੋ ਜਾਂਦੀ ਆ ਉਹਨੂੰ ਵੀ ਇਹਨਾਂ ਕੋਲੇ ਅਨਾਜ ਕਿੱਥੋਂ ਆ ਗਿਆ। ਤੇ ਉਹ ਕੀ ਕਰਦੀ ਆ ਤੱਕੜੀ ਤਾਂ ਦੇ ਦਿੰਦੀ ਆ, ਤੱਕੜੀ ਦੇ ਥੱਲੇ ਗੂੰਦ ਲਾ ਦਿੰਦੀ ਆ। ਤੇ ਜਦੋਂ ਘਰੇ Alibaba ਦੀ ਘਰ ਵਾਲੀ ਘਰੇ ਆਉਂਦੀ ਆ, ਅਨਾਜ ਨੂੰ ਤੋਲਦੇ ਨੇ ਉਹ, ਤਾਂ ਉਹ ਤੋਂ ਬਾਅਦ ਤੋਲ ਕੇ ਵਾਪਸ ਘਰੇ ਆਉਂਦੇ ਨੇ। ਅਨਾਜ ਨਹੀਂ ਤੋਲਦੇ, ਸੌਰੀ, ਅਸ਼ਰਫੀਆਂ ਜਿਹੜੀਆਂ ਤੋਲਦੇ ਹੁੰਦੇ ਆ, ਮਤਲਬ ਮੋਹਰਾਂ ਤੋਲਣੀਆਂ ਹੁੰਦੀਆਂ ਉਹਨਾਂ ਨੇ। ਤੇ ਤੋਲ ਕੇ ਜਦੋਂ ਤੱਕੜੀ ਵਾਪਸ ਕਰਕੇ ਜਾਂਦੇ ਆ, ਤੇ ਉਹਦੇ ਥੱਲੇ ਇੱਕ ਉਹ ਅਸ਼ਰਫੀ ਸੋਨੇ ਦੀ ਮੋਹਰ ਗੂੰਦ ਨਾਲ ਚਿੰਬੜ ਜਾਂਦੀ ਆ। ਤੇ ਕਾਸਿਮ ਦੀ ਘਰ ਵਾਲੀ ਕਾਸਿਮ ਨੂੰ ਦੱਸਦੀ ਆ ਵੀ ਇਹਨਾਂ ਕੋਲੇ ਮੋਹਰਾਂ ਨੇ, ਵੀ ਇਹਨਾਂ ਨੇ ਮੋਹਰਾਂ ਤੋਲਣ ਦੀ ਤੱਕੜੀ ਲੈ ਕੇ ਗਏ ਸੀ, ਇਹ ਆਹ ਦੇਖ ਥੱਲੇ ਲੱਗੀ ਹੋਈ ਆ। ਕਾਸਿਮ ਜਾਂਦਾ Alibaba ਨੂੰ ਕਹਿੰਦਾ ਵੀ ਹਾਂ ਬਈ ਤੇਰੇ ਕੋਲੇ ਮੋਹਰਾਂ ਆਈਆਂ, ਤੂੰ ਚੋਰੀ ਚੋਰੀ ਕੀਤੀ ਆ ਕੋਈ? ਤੇ ਉਹ ਕਹਿੰਦਾ ਨਹੀਂ ਨਹੀਂ ਵੀ ਮੇਰੇ ਕੋਲੇ ਮੋਹਰਾਂ ਕਿੱਥੋਂ ਆਉਣੀਆਂ। ਉਹ ਮੋਹਰ ਦਿਖਾ ਦਿੰਦਾ, ਕਹਿੰਦਾ ਆਹ ਦੇਖ ਵੀ ਤੇਰੀ ਘਰ ਵਾਲੀ ਸਾਡੇ ਘਰੋਂ ਤੱਕੜੀ ਲੈ ਕੇ ਗਈ ਸੀ ਤੋਲਣ ਵਾਲੀ ਤੇ ਉਹਦੇ ਥੱਲੇ ਲੱਗੀ ਹੋਈ ਸੀਗੀ ਇਹ, ਵੀ ਇਹ ਤੁਹਾਡੀ ਮੋਹਰ ਆ, ਵੀ ਤੂੰ ਸੱਚੋ ਸੱਚ ਦੱਸ ਦੇ ਵੀ ਜੋ ਵੀ ਹੋਇਆ, ਵੀ ਤੇਰੇ ਕੋਲ ਇੰਨਾ ਪੈਸਾ, ਇੰਨਾ ਸੋਨਾ ਆਇਆ ਕਿੱਥੋਂ? ਤੇ Alibaba ਕੀ ਕਰਦਾ, ਦੱਸ ਦਿੰਦਾ ਸਾਰਾ ਕੁਛ ਫਿਰ, ਜੋ ਜੋ ਵੀ ਹੋਇਆ ਹੁੰਦਾ ਨਾ ਉਹਦੇ ਨਾਲ ਸਾਰਾ ਕੁਛ ਦੱਸ ਦਿੰਦਾ। ਤੇ ਇਹ ਵੀ ਦੱਸ ਦਿੰਦਾ ਵੀ ਐਂ ਕਰਕੇ ਗੁਫਾ ਕਿਵੇਂ ਖੁੱਲ੍ਹ ਜਾ ਸਿਮ ਸਿਮ ਕਹਿ ਕੇ ਖੁੱਲ੍ਹਦੀ ਆ। ਤੇ ਕਾਸਿਮ ਨੂੰ ਆ ਜਾਂਦਾ ਲਾਲਚ, ਚਲੇ ਜਾਂਦਾ ਗੁਫਾ 'ਚ ਖੱਚਰਾਂ ਜਿਹੀਆਂ ਲੈ ਕੇ ਆਪਦੀਆਂ ਵੀ ਮੈਂ ਸਾਰਾ ਹੀ ਲੱਦ ਲਿਆਉਣਾ ਖਜ਼ਾਨਾ। ਤੇ ਜਾ ਕੇ ਗੁਫਾ ਕੋਲੇ ਕਹਿੰਦਾ ਖੁੱਲ੍ਹ ਜਾ ਸਿਮ ਸਿਮ। ਗੁਫਾ ਖੁੱਲ੍ਹਦੀ ਆ, ਅੰਦਰ ਜਾਂਦਾ, ਅੰਦਰ ਜਾ ਕੇ ਬੜਾ ਹੈਰਾਨ ਹੁੰਦਾ, ਬੜਾ ਖਜ਼ਾਨਾ ਹੀ ਖਜ਼ਾਨਾ ਪਿਆ ਅੰਦਰ, ਸੋਨੇ ਚਾਂਦੀ ਦੇ ਢੇਰ ਲੱਗੇ ਪਏ ਆ। ਤੇ ਉਹ ਇੰਨਾ ਖੁਸ਼ ਹੋ ਜਾਂਦਾ ਵੀ ਇਕੱਠਾ ਕਰਨ ਲੱਗ ਜਾਂਦਾ ਵੀ ਮੈਂ ਆਹ ਵੀ ਚੱਕ ਲਾਂ, ਮੈਂ ਆਹ ਵੀ ਚੱਕ ਲਾਂ, ਇਕੱਠਾ ਕਰਨ ਲੱਗ ਜਾਂਦਾ ਸੋਨੇ ਚਾਂਦੀ ਦੇ ਭਾਂਡੇ ਟੀਂਡੇ ਹੋਰ ਜੋ ਜੋ ਵੀ ਪਿਆ ਹੁੰਦਾ ਨਾ, ਵੀ ਆਹ ਵੀ ਲੈ ਲਾਂ, ਆਹ ਵੀ ਚੱਕ ਲਾਂ, ਮੈਂ ਆਹ ਵੀ ਚੱਕ ਲਾਂ, ਇਕੱਠਾ ਕਰਨ ਲੱਗ ਜਾਂਦਾ। ਤੇ ਮਤਲਬ ਖੁਸ਼ ਇੰਨਾ ਹੋ ਜਾਂਦਾ ਉਹ, ਫਿਰ ਜਦੋਂ ਵਾਪਸ ਆਉਣ ਲੱਗਦਾ ਉਹ ਸ਼ਬਦ ਹੀ ਭੁੱਲ ਜਾਂਦਾ ਵੀ ਬੋਲਣਾ ਕੀ ਆ, ਵੀ ਗੇਟ ਖੋਲ੍ਹਣ ਤੋਂ ਬੋਲਣਾ ਕੀ ਆ, ਤੇ ਖੁਸ਼ ਹੀ ਇੰਨਾ ਹੋ ਜਾਂਦਾ। ਤੇ ਇੰਨੇ ਟਾਈਮ ਨੂੰ ਬੋਲ ਵੀ ਖੁੱਲ੍ਹ ਜਾ ਦਰਵਾਜ਼ਾ, ਖੁੱਲ੍ਹ ਜਾ, ਕੁਛ ਕਦੇ ਕੁਛ ਕਹਿੰਦਾ, ਕਦੇ ਕੁਛ, ਪਰ ਦਰਵਾਜ਼ਾ ਖੁੱਲ੍ਹਦਾ ਨਹੀਂ, ਕਿਉਂਕਿ ਸ਼ਬਦ ਅਸਲ 'ਚ ਭੁੱਲ ਜਾਂਦਾ, ਬੜਾ ਕੁਛ ਹੀ ਮੱਥਾ ਮਾਰਦਾ ਵੀ ਸੋਚਾਂ ਕੀ। ਤੇ ਇੰਨੇ ਟਾਈਮ ਨੂੰ ਉਹ ਆ ਜਾਂਦੇ ਆ ਚੋਰ, ਉਹ ਆ ਕੇ ਖੁੱਲ੍ਹ ਜਾ ਸਿਮ ਸਿਮ ਕਹਿੰਦੇ ਆ, ਅੰਦਰ ਆਉਂਦੇ ਆ, ਦੇਖਦੇ ਆ ਵੀ ਬੰਦਾ ਖਜ਼ਾਨਾ ਇਕੱਠਾ ਕਰੀ ਫਿਰਦਾ। ਤੇ ਉਹ ਮਤਲਬ ਨਾ ਕੁਛ ਬੋਲਦੇ ਆ ਨਾ ਕੁਛ ਹੋਰ, ਵੱਢ ਦਿੰਦੇ ਆ, ਮਾਰ ਦਿੰਦੇ ਆ ਉਹਨੂੰ। ਤੇ ਮਾਰ ਕੇ ਫਿਰ ਆਪਦਾ ਖਜ਼ਾਨੇ ਦਾ ਹੋਰ ਮਾਲ ਸੱਟ ਕੇ ਚਲੇ ਜਾਂਦੇ ਆ। ਤੇ ਫਿਰ ਕਾਸਿਮ ਦੀ ਘਰ ਵਾਲੀ ਬੜੀ ਪਰੇਸ਼ਾਨ ਹੁੰਦੀ ਆ ਵੀ ਕਾਸਿਮ ਸਵੇਰ ਦਾ ਗਿਆ, ਉਹ ਆਇਆ ਨਹੀਂ। Alibaba ਕੋਲੇ ਜਾਂਦੀ ਆ, Alibaba ਨੂੰ ਕਹਿੰਦੀ ਵੀ ਐਂ ਕਰਕੇ ਕਾਸਿਮ ਸੁਬਾਹ ਦਾ ਗਿਆ, ਆਇਆ ਨਹੀਂ, ਵੀ ਪਤਾ ਨਹੀਂ ਕਿੱਥੇ ਗਿਆ। ਉਹ ਕਹਿੰਦਾ ਵੀ ਖਜ਼ਾਨਾ ਲੈਣ ਗਿਆ ਸੀਗਾ ਉਹ, ਵੀ ਚਲੋ ਮੈਂ ਦੇਖ ਕੇ ਆਉਣਾ। ਤੇ ਉਹ ਜਾਂਦਾ, ਜਾ ਕੇ ਗੁਫਾ 'ਚ ਦੇਖਦਾ ਉਹਦੀ ਲਾਸ਼ ਪਈ ਆ ਉਹਦੇ ਵੱਡੇ ਭਾਈ ਦੀ। ਤੇ ਉਹ ਕੀ ਕਰਦਾ ਵੀ ਲਾਸ਼ ਲੈ ਆਉਂਦਾ ਘਰੇ, ਘਰੇ ਲਿਆ ਕੇ ਵੀ ਉਹਦੀ ਜਿਹੜੀ ਭਰਜਾਈ ਹੁੰਦੀ ਉਹ ਸਦਮਾ ਬਰਦਾਸ਼ਤ ਨਹੀਂ ਕਰ ਪਾਉਂਦੀ ਹੈ ਨਾ, ਵੀ ਉਹ ਵੀ ਬਿਮਾਰ ਪੈ ਜਾਂਦੀ ਆ। ਤੇ ਉਹ ਕਹਿੰਦਾ ਵੀ ਐਂ ਕਰੋ ਵੀ ਦੱਸਿਓ ਨਾ ਕਿਸੇ ਨੂੰ ਵੀ ਇਹਦਾ ਕਤਲ ਹੋਇਆ ਵਾ, ਵੀ ਐਂ ਕਿਹੋ ਵੀ ਬਿਮਾਰ ਆ। ਕਹਿੰਦਾ ਮੈਂ ਦਵਾਈ ਲੈ ਕੇ ਆਉਂਦਾ। ਦਵਾਈ ਲੈ ਕੇ ਆਉਂਦਾ ਵੀ ਕਾਸਿਮ ਬਿਮਾਰ ਆ ਹਕੀਮ ਤੋਂ।
ਤੇ ਥੋੜ੍ਹੇ ਟਾਈਮ ਬਾਅਦ, ਮਤਲਬ ਅਗਲੇ ਦਿਨ ਉਹ ਦੱਸ ਦਿੰਦੇ ਆ ਵੀ ਭਾਈ ਕਾਸਿਮ ਮਰ ਗਿਆ। ਤੇ ਫਿਰ ਉਹਦਾ ਜੋ ਵੀ ਦਫਨ ਦੁਫਨ ਕਰਨਾ ਹੁੰਦਾ, ਦਫਨ ਕਰ ਦਿੰਦੇ ਆ। ਤੇ ਉਸ ਤੋਂ ਬਾਅਦ ਉਹਦੀ ਘਰ ਵਾਲੀ ਵੀ ਥੋੜ੍ਹੇ ਕੁ ਦਿਨ ਹੀ ਕੱਢਦੀ ਆ, ਉਹ ਵੀ ਫਿਰ ਮਰ ਜਾਂਦੀ ਆ। ਉਦੋਂ ਬਾਅਦ ਫਿਰ Alibaba ਤੇ ਉਹਦੀ ਘਰ ਵਾਲੀ ਵਪਾਰ ਵਪੂਰ ਉਹਦਾ ਸਾਂਭਣ ਲੱਗ ਜਾਂਦੇ, ਮਤਲਬ ਘਰ ਵਪਾਰ ਦੇਖਣਾ ਹੁੰਦਾ ਉਹਨਾਂ ਨੇ ਹੀ। ਤੇ ਦੁਖੀ ਤਾਂ ਬੜੇ ਹੁੰਦੇ ਆ ਉਹ। ਤੇ ਇੰਨੇ ਟਾਈਮ ਨੂੰ ਚੋਰ ਜਦੋਂ ਦੁਬਾਰਾ ਗੁਫਾ ਜਾਂਦੇ ਆ, ਉਹ ਦੇਖਦੇ ਆ ਵੀ ਉੱਥੇ ਲਾਸ਼ ਹੈ ਨਹੀਂ। ਤੇ ਉਹ ਕਹਿੰਦੇ ਵੀ ਇਹਦਾ ਰਾਜ਼ ਕਿਸੇ ਹੋਰ ਨੂੰ ਵੀ ਪਤਾ ਖਜ਼ਾਨੇ ਦਾ। ਉਹ ਕੀ ਕਰਦੇ ਆ, ਆਲੇ ਦੁਆਲੇ ਦੇ ਮਤਲਬ ਇਲਾਕੇ 'ਚ ਦੇਖਦੇ ਆ ਤੇ ਵੀ ਫਿਰ ਉਹ ਉਹਨਾਂ ਦੇ ਮਤਲਬ ਉਹ ਸ਼ਹਿਰ 'ਚ ਆਉਂਦੇ ਆ ਅਲੀ ਬਾਬੇ ਕੇ, ਪੁੱਛਦੇ ਆ ਵੀ ਇੱਥੇ ਕਿਸੇ ਦੀ ਮੌਤ ਹੋਈ ਆ ਪਿਛਲੇ ਕੁਛ ਦਿਨਾਂ 'ਚ? ਉਹ ਦੱਸਦੇ ਆ ਵੀ ਹਾਂ ਵੀ ਮੌਤ ਤਾਂ ਹੋਈ ਆ। ਤੇ ਉਹ ਦੱਸ ਦਿੰਦੇ ਆ ਵੀ ਭਾਈ ਫਿਰ ਅਲੀ ਬਾਬੇ ਦੇ ਘਰ ਦਾ ਪਤਾ ਲੱਗ ਜਾਂਦਾ ਉਹਨਾਂ ਨੂੰ, ਚੋਰ ਇੱਕ ਆਇਆ ਹੁੰਦਾ ਹੈ ਨਾ। ਤੇ ਚੋਰ ਕੀ ਕਰਦਾ, ਉਹ ਜਿਹੜਾ ਪਤਾ ਕਰਨ ਆਇਆ ਹੁੰਦਾ, ਉਹ ਅਲੀ ਬਾਬੇ ਦੇ ਘਰ ਦੇ ਬਾਹਰ ਨਿਸ਼ਾਨ ਲਾ ਜਾਂਦਾ ਇੱਕ, ਤੇ ਵੀ ਆਹ ਘਰ ਆ। ਤੇ Alibaba ਦੇਖ ਲੈਂਦਾ। ਦੇਖ ਕੇ ਉਹ ਕੀ ਕਰਦਾ, ਮੁਹੱਲੇ ਦੇ ਵਿੱਚ ਉਹਦੇ ਨੇੜੇ ਤੇੜੇ ਜਿੰਨੇ ਵੀ ਘਰ ਹੁੰਦੇ ਆ, ਸਾਰੇ ਘਰਾਂ ਦੇ ਵਿੱਚ, ਸਾਰੇ ਘਰਾਂ ਦੇ ਬਾਹਰ ਉਹੀ ਨਿਸ਼ਾਨ ਲਾ ਦਿੰਦਾ। ਫਿਰ ਰਾਤ ਨੂੰ ਜਦੋਂ ਚੋਰ ਆਉਂਦੇ ਆ, ਮਤਲਬ ਉਹਨੂੰ ਮਾਰਨ ਲਈ, ਦੇਖਦੇ ਆ, ਉਹਨਾਂ ਨੂੰ ਘਰ ਨਹੀਂ ਲੱਭਦਾ ਵੀ ਸਾਰਿਆਂ ਦੇ ਉਹੀ ਨਿਸ਼ਾਨ ਲੱਗਿਆ ਹੋਇਆ। ਤੇ ਫਿਰ ਉਹ ਵਾਪਸ ਚਲੇ ਜਾਂਦੇ ਆ। ਅਗਲੀ ਵਾਰੀ ਫਿਰ ਜਿਹੜਾ ਚੋਰਾਂ ਦਾ ਸਰਦਾਰ ਹੁੰਦਾ, ਹੈੱਡ ਕਹਿ ਲਓ, ਉਹ ਕਹਿੰਦਾ ਵੀ ਮੈਂ ਜਾਂਦਾ ਤੇ ਵੀ ਮੈਂ ਦੇਖਦਾ। ਤੇ ਉਹ ਘਰ ਦਾ ਪਤਾ ਕਰਦਾ ਤੇ ਘਰ ਨੂੰ ਚੰਗੀ ਤਰ੍ਹਾਂ ਦੇਖ ਲੈਂਦਾ। ਫਿਰ ਉਹ ਕੀ ਕਰਦਾ ਨਾ, ਚਾਰ, ਮਤਲਬ ਸੌਰੀ, ਚਾਰ ਨਹੀਂ, 40 ਢੋਲ ਉਹ ਖਰੀਦਦਾ ਤੇ ਉਹਨਾਂ ਵਿੱਚ ਇੱਕ ਦੇ ਵਿੱਚ ਤੇਲ ਪਾ ਲੈਂਦਾ, ਬਾਕੀਆਂ ਦੇ ਵਿੱਚ ਆਪਦੇ ਸਾਥੀਆਂ ਨੂੰ ਕਹਿੰਦਾ ਵੀ ਤੁਸੀਂ ਮਤਲਬ ਢੋਲਾਂ 'ਚ ਵੜ ਜਾਓ। ਉਹ ਕਹਾਣੀ 'ਚ ਵੈਸੇ ਉਹਦਾ ਪੀਪੇ ਲਿਖਿਆ ਹੋਇਆ, ਪੀਪਾ ਹੁਣ ਪੀਪਾ ਮੇਰਾ ਖਿਆਲ ਛੋਟਾ ਹੁੰਦਾ, ਮੈਂ ਢੋਲ ਕਹਿ ਤਾ। ਤੇ ਢੋਲਾਂ 'ਚ ਵੜ ਜਾਂਦੇ ਆ ਉਹਦੇ ਸਾਥੀ ਤੇ 40ਵਾਂ ਉਹ ਆਪ ਤੇ ਤੇਲ ਦਾ ਵਪਾਰੀ ਬਣ ਕੇ ਚਲੇ ਜਾਂਦਾ। ਅਲੀ ਬਾਬੇ ਨੂੰ ਕਹਿੰਦਾ ਵੀ ਮੈਂ ਤੇਲ ਦਾ ਵਪਾਰੀ ਹਾਂ, ਗਾਹਾਂ ਸ਼ਹਿਰ ਜਾਣਾ ਵਾ, ਵੀ ਰਾਤ ਕੱਟਣ ਲਈ ਜਗ੍ਹਾ ਚਾਹੀਦੀ ਆ, ਵੀ ਤੂੰ ਰੱਖ ਲਏਗਾ, ਵੀ ਜਗ੍ਹਾ ਦੇ ਦੇਂਗਾ? ਉਹ ਕਹਿੰਦਾ ਵੀ ਹਾਂ, ਕੋਈ ਨਹੀਂ, ਤੂੰ ਕੱਟ ਲਾ ਰਾਤ ਨਾ ਸਾਡੇ ਘਰੇ। ਤੇ ਅਲੀ ਬਾਬੇ ਦੀ ਜਿਹੜੀ ਘਰ ਵਾਲੀ ਹੁੰਦੀ ਆ, ਉਹ ਕਾਫੀ ਹੁਸ਼ਿਆਰ ਹੁੰਦੀ ਆ। ਉਹ ਦੇਖਦੀ ਆ ਵੀ 40 ਪੀਪੇ ਨੇ ਤੇ ਕਹਾਣੀ ਤਾਂ ਉਹਨੂੰ ਵੀ ਪਤਾ ਹੁੰਦੀ ਆ 40 ਚੋਰਾਂ ਵਾਲੀ। ਉਹ ਕਹਿੰਦੀ ਵੀ ਇਹ ਚੋਰ ਹੀ ਨੇ, ਉਹਨੂੰ ਮਤਲਬ ਸ਼ੱਕ ਪੈ ਜਾਂਦੀ ਆ। ਸ਼ੱਕ ਦੂਰ ਕਰਨ ਲਈ ਉਹ ਦੇਖਦੀ ਆ ਪੀਪਿਆਂ ਨੂੰ, ਮਤਲਬ ਥੋੜ੍ਹਾ ਜਿਹਾ ਮਤਲਬ ਦੇਖ ਪਰਖ ਕੇ ਉਹਨੂੰ ਪਤਾ ਲੱਗ ਜਾਂਦਾ ਵੀ ਹਾਂ, ਇਹਨਾਂ ਵਿੱਚ ਬੰਦੇ ਆ। ਉਹ ਬੰਦਿਆਂ ਦਾ ਪਤਾ ਲੱਗ ਹੀ ਜਾਂਦਾ ਨਾ ਵੀ ਪੀਪੇ ਆ, ਵੀ ਢੋਲਾਂ ਦੇ ਵਿੱਚ, ਉਹ ਢੋਲ ਦੇ ਵਿੱਚ ਬੰਦੇ, ਢੋਲਾਂ ਵਿੱਚ ਬੰਦੇ ਲੁਕੇ ਹੋਏ ਆ। ਤੇ ਇੱਕ ਦੇ ਵਿੱਚ ਤੇਲ ਹੁੰਦਾ। ਉਹ ਕੀ ਕਰਦੀ ਆ, ਉਹ 'ਚੋਂ ਸਾਰਾ ਤੇਲ ਕੱਢ ਲੈਂਦੀ ਆ। ਤੇਲ ਕੱਢ ਕੇ ਕਰ ਲੈਂਦੀ ਆ ਗਰਮ, ਐਨ ਪੂਰਾ ਤੱਤਾ ਤੇਲ ਕਰਕੇ ਵਾਰੀ ਵਾਰੀ ਸਾਰੇ ਪੀਪਿਆਂ 'ਚ ਪਾ ਦਿੰਦੀ ਆ। ਤੇ ਉਹ ਪੀਪਿਆਂ 'ਚ ਤੇਲ ਪੈਂਦਾ, ਉਹ ਜਿਹੜੇ ਬੰਦੇ ਹੁੰਦੇ ਆ ਉਹ ਮਰ ਜਾਂਦੇ ਆ। ਰਾਤ ਨੂੰ ਫਿਰ ਜਦੋਂ ਅਲੀ ਬਾਬੇ ਨੂੰ ਮਾਰਨ ਦੇ ਲਈ ਸਰਦਾਰ ਉੱਠਦਾ ਤੇ ਆਪਣੇ ਉਹਨਾਂ ਨੂੰ ਸਾਥੀਆਂ ਨੂੰ ਕੱਢਣ ਨੂੰ, ਨਿਕਲਣ ਨੂੰ ਕਹਿੰਦਾ, ਤੇ ਉਹ ਕੀ ਕਰਦੇ ਆ, ਉਹ ਜਦੋਂ ਦੇਖਦਾ ਅੰਦਰ ਉਹਦੇ ਸਾਥੀ ਮਰੇ ਪਏ ਹੁੰਦੇ ਆ ਤੇ ਉਹ ਡਰ ਜਾਂਦਾ, ਭੱਜ ਜਾਂਦਾ। ਫਿਰ ਉਹ ਵੀ ਉਹਦਾ ਜੇਹੜਾ ਚੋਰਾਂ ਦਾ ਸਰਦਾਰ ਹੁੰਦਾ, ਉਹ ਡਰ ਕੇ ਭੱਜ ਜਾਂਦਾ। ਤੇ ਉਦੋਂ ਬਾਅਦ ਫਿਰ Alibaba ਤੇ ਉਹਦੀ ਘਰ ਵਾਲੀ, ਬਸ ਉਹਨਾਂ ਦੋਹਾਂ ਨੂੰ ਰਾਜ਼ ਰਹਿ ਜਾਂਦਾ ਪਤਾ ਉਹਦਾ ਗੁਫਾ ਦਾ। ਤੇ ਬਸ ਫਿਰ ਉਹ ਆਪਦੀਆਂ ਮੌਜਾਂ ਲੁੱਟਦੇ ਆ।
ਸੋ ਬਸ ਇਹ ਸੀਗੀ ਮਿੱਤਰੋ Alibaba ਤੇ 40 ਚੋਰਾਂ ਦੀ ਕਹਾਣੀ ਜਿਹੜੀ ਮੈਂ ਪੜ੍ਹੀ। ਤੇ YouTube 'ਤੇ ਅਲੱਗ-ਅਲੱਗ ਮਤਲਬ ਕਾਫੀ ਲੋਕਾਂ ਨੇ ਇਹ ਕਹਾਣੀ ਪਾਈ ਹੋਈ ਹੈ, ਐਨੀਮੇਸ਼ਨ ਦੇ ਰੂਪ 'ਚ ਵੀ ਪਾਈ ਹੋਈ ਆ ਤੇ ਧਰਮਿੰਦਰ ਹੋਣਾਂ ਦੀ ਫਿਲਮ ਵੀ ਬਣੀ ਹੋਈ ਹੈ ਇਹਦੇ 'ਤੇ। ਹੋਰ ਵੀ ਮਤਲਬ ਕਾਫੀ ਲੋਕਾਂ ਨੇ ਅਲੱਗ-ਅਲੱਗ ਤਰੀਕਿਆਂ ਨਾਲ ਮਤਲਬ ਕਹਾਣੀ ਸੁਣਾਈ ਹੋਈ ਹੈ ਤੇ ਇੰਟਰਨੈਟ 'ਤੇ ਪੜ੍ਹਨ ਨੂੰ ਵੀ ਅਲੱਗ-ਅਲੱਗ ਵੈਬਸਾਈਟਾਂ ਦੇ ਉੱਤੇ ਅਲੱਗ-ਅਲੱਗ ਥੋੜ੍ਹਾ ਮੋਟਾ ਮਤਲਬ ਕਹਾਣੀ ਦੇ ਵਿੱਚ ਫਰਕ ਹੋ ਸਕਦਾ ਵਾ, ਪਰ ਮੇਨ ਗੱਲ ਇਹੀ ਸੀਗੀ ਵੀ ਇੱਕ Alibaba ਹੁੰਦਾ ਤੇ 40 ਚੋਰ ਹੁੰਦੇ ਆ, ਤੇ ਜਿਹੜੀ ਤੁਹਾਨੂੰ ਕਹਾਣੀ ਸੁਣਾਈ, ਇਹ ਕਹਾਣੀ ਸੀਗੀ। ਸੋ ਬਾਕੀ ਆਪਾਂ ਫੇਰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।